ਹਾਂਜੀ ਪਿਆਰੇ ਵਿਦਿਆਰਥੀਓ, ਫਿਰ ਤੋਂ ਤੁਹਾਡਾ ਸਵਾਗਤ ਹੈ Education Simplified by OCDC channel ਦੇ ਉੱਪਰ। ਹਮੇਸ਼ਾ ਸਹੀ, ਸਟੀਕ ਅਤੇ ਸਭ ਤੋਂ ਪਹਿਲਾਂ ਜਾਣਕਾਰੀ ਪ੍ਰਾਪਤ ਕਰਨ ਲਈ ਚੈਨਲ ਦੇ ਨਾਲ ਜੁੜਨਾ ਨਾ ਭੁੱਲੋ, ਸਬਸਕ੍ਰਾਈਬ ਦਾ ਬਟਨ ਜ਼ਰੂਰ ਦਬਾ ਲਵੋ। ਤਾਂ ਇਹ ਇਨਫੋਰਮੇਸ਼ਨ ਹੈ ਬਹੁਤ ਹੀ high alert information Baba Farid University of Health Science ਵੱਲੋਂ। ਜਿਨ੍ਹਾਂ ਵਿਦਿਆਰਥੀਆਂ ਨੇ ਕੋਈ ਵੀ ਪ੍ਰੀਖਿਆ ਦਿੱਤੀ ਸੀ, ਜਿਵੇਂ ਕਿ Ophthalmic technician, operation theatre technician, ਇਸ ਤੋਂ ਇਲਾਵਾ Medical Lab technician grade 2, MPHW ਜਾਂ ਕਿਸੇ ਵੀ ਹੋਰ ਪੋਸਟ ਲਈ ਤੁਸੀਂ ਪ੍ਰੀਖਿਆ ਦਿੱਤੀ ਹੈ, ਤਾਂ ਜਿਹੜੇ ਵਿਦਿਆਰਥੀਆਂ ਦੇ ਕੁਝ ਵੀ ਹਜੇ ਵੀ ਖਾਮੀਆਂ ਨੇ ਸਰਟੀਫਿਕੇਟਸ ਦੇ ਵਿੱਚ ਜਾਂ ਜਿਹੜੇ ਕਾਉਂਸਲਿੰਗ 'ਤੇ ਨਹੀਂ ਪਹੁੰਚੇ, ਤਾਂ ਉਹਨਾਂ ਲਈ ਇੱਕ ਬਹੁਤ ਵੱਡੀ ਅਪਡੇਟ ਹੈ। ਤਾਂ ਬਹੁਤ ਧਿਆਨ ਨਾਲ ਸੁਣੋ ਅਤੇ ਸਮਝੋ ਤੇ ਹਰੇਕ ਨਾਲ ਸ਼ੇਅਰ ਕਰੋ ਤਾਂ ਕਿ ਕੋਈ ਵੀ ਵਿਦਿਆਰਥੀ ਇਸ ਤੋਂ ਵੰਚਿਤ ਨਾ ਰਹਿ ਜਾਵੇ ਸੂਚਨਾ ਪ੍ਰਾਪਤ ਕਰਨ ਤੋਂ। ਤਾਂ ਇਹ ਸੂਚਨਾ ਹੈ ਜੀ ਡਾਇਰੈਕਟਰ ਸਿਹਤ ਵਿਭਾਗ ਵੱਲੋਂ ਕਿ ਡਾਇਰੈਕਟੋਰੇਟ ਸਿਹਤ ਅਤੇ ਪਰਿਵਾਰ ਭਲਾਈ ਪੰਜਾਬ ਵੱਲੋਂ ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸ ਫਰੀਦਕੋਟ ਰਾਹੀਂ ਇਸ਼ਤਿਹਾਰ ਨੰਬਰ 23/18 ਦੇ ਤਹਿਤ ਵੱਖ-ਵੱਖ ਜਿਹੜੇ ਪੋਸਟ ਲਈ ਪ੍ਰੀਖਿਆ ਲੈਤੀ ਗਈ ਸੀ, ਤਾਂ ਉਸ ਦੇ ਵਿੱਚ ਜਿਨ੍ਹਾਂ ਵਿਦਿਆਰਥੀਆਂ ਦੀ ਹਜੇ ਵੀ ਖਾਮੀਆਂ ਪਾਈਆਂ ਗਈਆਂ ਨੇ, ਉਹਨਾਂ ਨੂੰ ਲਾਸਟ ਮੌਕਾ ਦਿੱਤਾ ਜਾਂਦਾ ਹੈ 25 ਜੁਲਾਈ 2024 ਨੂੰ Ophthalmic officer, Block extension educator ਅਤੇ ਆਪਰੇਸ਼ਨ ਥੀਏਟਰ ਸਹਾਇਕ ਅਤੇ ਬਾਕੀ ਜਿਹੜੀਆਂ ਪੋਸਟਾਂ, ਉਹਨਾਂ ਨੇ 26/7/2024 ਨੂੰ ਪਹੁੰਚਣਾ ਹੈ। ਐਡਰੈਸ ਹੈ ਡਾਇਰੈਕਟੋਰੇਟ ਸਿਹਤ ਅਤੇ ਪਰਿਵਾਰ ਭਲਾਈ ਪੰਜਾਬ, ਪਰਿਵਾਰ ਕਲਿਆਣ ਭਵਨ, ਸੈਕਟਰ 34 ਏ, ਚੰਡੀਗੜ੍ਹ। ਨਾਲ ਹੀ ਕੁਝ ਹਦਾਇਤਾਂ ਵੀ ਜਾਰੀ ਕੀਤੀਆਂ ਗਈਆਂ ਨੇ। ਕਾਉਂਸਲਿੰਗ ਵਿੱਚ ਬੁਲਾਏ ਉਮੀਦਵਾਰਾਂ ਦੀ ਸੂਚੀ ਵਿਭਾਗ ਦੀ ਵੈਬਸਾਈਟ ਦੇ ਉੱਪਰ ਉਪਲਬਧ ਹੈ। ਠੀਕ ਹੈ ਜੀ। ਇਸ ਕਾਉਂਸਲਿੰਗ ਵਿੱਚ ਗੈਰ ਹਾਜ਼ਰ ਰਹਿਣ ਵਾਲੇ ਉਮੀਦਵਾਰਾਂ ਨੂੰ ਅੱਗੇ ਕੋਈ ਮੌਕਾ ਨਹੀਂ ਦਿੱਤਾ ਜਾਵੇਗਾ। ਕਾਉਂਸਲਿੰਗ ਲਈ ਬੁਲਾਏ ਗਏ ਉਮੀਦਵਾਰਾਂ ਨੂੰ ਕੋਈ ਟੀਏ ਡੀਏ ਨਹੀਂ ਮਿਲੇਗਾ। ਕਾਉਂਸਲਿੰਗ ਵਿੱਚ ਹਾਜ਼ਰ ਹੋਣ ਸਮੇਂ ਉਮੀਦਵਾਰ ਅਸਲ ਦਸਤਾਵੇਜ਼ ਜਿਹੜੇ ਹੈਗੇ ਨੇ ਉਹ ਨਾਲ ਲੈ ਕੇ ਆਵੇ ਅਤੇ ਉਸ ਦੀ ਤਸਦੀਕਸ਼ੁਦਾ ਜਿਹੜੀ ਕਾਪੀ ਹੈ, ਜਿਹਨੂੰ ਆਪਾਂ ਅਟੈਸਟਡ ਕਾਪੀ ਕਹਿੰਦੇ ਆ, ਉਹ ਨਾਲ ਲੈ ਕੇ ਜਾਣੀ ਹੈ। ਸੋ ਉਮੀਦ ਕਰਦਾ ਜਾਣਕਾਰੀ ਤੁਹਾਨੂੰ ਚੰਗੀ ਲੱਗੇਗੀ। ਹਰੇਕ ਨਾਲ ਜਲਦੀ ਤੋਂ ਜਲਦੀ ਸ਼ੇਅਰ ਕਰਨਾ ਨਾ ਭੁੱਲੋ। Thank you, thanks for watching.